ਕਾਇਮ ਹੋ ਜਾ, ਸੈੱਟ ਹੋ ਜੀ ਮਾੜਾ ਜਿਹਾ।
ਜੀਵਨ ਪੁੱਤ, ਕਾਇਮ ਹੋ ਜਾ ਪੂਰੇ। ਸਭ ਤੋਂ ਕਹਿੰਦਾ ਜੀਤ ਸਿੱਧੂ ਅੰਦਰ। ਇਹਨੂੰ ਮੈਂ ਕਰਦਾ 2 ਹਫ਼ਤੇ ਨਾਲ।
ਇਹਨੂੰ ਮੈਂ ਰਾਹ ਹੀ ਕਹਿਣ ਡਿਆ।
ਉਹ ਨਹੀਂ ਲਿਆ, ਤੂੰ ਕੀ ਕਰਦਾ ਫਿਰਦਾ? ਪੱਟਾ ਪੁੱਟਾ ਕੱਟ ਤੇਰੀ।
ਟੀਮ ਵਧੀਆ ਬਣਾ, ਟੀਮ ਵਧੀਆ ਵਾ, ਮੈਚ ਵਧੀਆ ਹੋਏ ਨਾ ਸੈੱਟ ਹੋ ਜਾਣਾ।
ਆਹੋ, ਪੱਟਾ ਪੁੱਟਾ ਕੱਟੋ, ਮੁੜ ਕੇ ਟਾਈਮ ਵਾਜਾ ਵੱਜਦੇ ਨਹੀਂ।
ਦੂਜੇ ਪਾ ਤੇਰੀਆਂ ਮੇਰੇ ਨਾਲ।
ਆ ਗਿਆ ਅਬੂ ਦੁਨੀਆ।
ਕਿੱਦਾਂ ਭਲਵਾਨ ਜੀ?
ਕਿਦਾਂ?
ਕੀ ਹਾਲ ਭਲਵਾਨ ਜੀ?
ਵਧੀਆ ਜੀ।
ਠੀਕ ਠਾਕ?
ਹਾਂਜੀ, ਵਧੀਆ।
ਕਿੱਦਾਂ ਮੱਲਾ?
ਕਾਇਮ ਆ।
ਇੱਕੋ ਜਿਹੇ ਨਿਕਲੇ ਜੇ ਸਾਰੇ ਹੀ ਹੋਏ।
ਹਾਂਜੀ।
ਚੌਵੇਂ ਹੀ ਇੱਕੋ ਜਿਹੇ ਜੇ।
ਕਟਰੂ ਜੇ।
ਹਨ ਨਹੀਂ ਨਹੀਂ, ਇੱਕੋ ਹੀ ਵੇਲਾ ਨਾ, ਜਿੱਦਾਂ ਮਰਜ਼ੀ ਲਾ ਲਾ ਹਿਸਾਬ।
ਸੱਜਾ ਸੱਜਾ ਇੱਕੋ ਹੀ ਆ।
ਆ ਭਰਾ ਤੇਰਾ ਆ ਸੁਣਾ, ਛਾਣ ਲਿਆ ਵੇਲਾ ਮੈਂ।
ਹਾਂਜੀ ਭਾਜੀ। ਛੋਟਾ ਹੈ।
ਛੋਟਾ ਤੈਨੂੰ ਹਨਾ।
ਹਾਂਜੀ।
ਉਹ ਫਿਰ ਗਾਂ ਯਾਰ ਆ ਤੁਹਾਡਾ?
ਉਹ ਚਾਚੇ ਦਾ।
ਚਾਚੇ ਦਾ ਮੁੰਡਾ।
ਹਾਂਜੀ। ਕਾਊਂਟਰ ਤੇ ਜਾਓ।
ਕੋਚ ਸਾਹਿਬ ਕਰ ਲਈ ਪੋਟੀ ਕਰ ਲਈ ਆ?
ਹਾਂਜੀ।
ਇੱਕ ਤਾਂ ਕੋਚ ਸਾਹਿਬ ਨੂੰ ਸਾਡੇ ਨੂੰ ਪੋਟੀ ਆ ਜਾਂਦੀ ਆ।
ਸ਼ੂਗਰ ਹੋਈ ਇਹਨੂੰ, 500 ਗ੍ਰਾਮ ਪਿਸ਼ਾਬ ਕਰਦਾ ਇੱਕ ਰਾਜ।
ਅਸੀਂ ਤਾਂ ਚੋਹਲਾ ਸਾਹਿਬ ਲਾਗੇ ਵੀ ਲੋਕੇਸ਼ਨ ਲਾ ਕੇ ਆਉਣੇ ਆ ਤੇ ਦੂਰ ਅਸੀਂ ਕਿੱਥੇ ਜਾਣਾ।
ਉਹ ਤੋਂ ਵੱਡੀ ਗੱਲ ਆ, ਸੁੱਖ ਹੋਣੀ ਪਰਾਂ ਨੂੰ ਗਏ ਅੱਜ। ਸੁੱਖ ਭੰਗਾਲੇ ਨੂੰ ਮੈਂ ਕਿਹਾ ਕਿ ਚੋਹਲਾ ਸਾਹਿਬ ਦਾ ਨਾਲ ਆ।
ਮਖੌਲ ਨਹੀਂ ਆ, ਮੇਰੀ ਗੱਲ ਸੁਣ, ਅਜੇ ਅਜੇ ਨਾ 3 ਮਹੀਨੇ ਹੋਏ ਇੱਥੇ ਮੈਚ ਖੇਡੇ ਨੂੰ ਆਪਾਂ ਨੂੰ, ਤਿੰਨ ਤਿੰਨ ਵੀ ਨਹੀਂ ਹੋਏ।
ਆਹੋ, ਤਿੰਨ ਬਲਕਾਰੇ ਭਾਣਾ ਦੋ ਕੁ ਹੋਏ ਜੇ।
ਗਰਮੀਆਂ ਚੜ੍ਹਦੀਆਂ ਚੜ੍ਹਦੀਆਂ ਜਾਂ ਰਾਦਲ ਚੱਲਣ ਤਾਂ ਇਹਨੂੰ ਪਤਾ ਨਹੀਂ ਵੀ ਰਾਹ ਚੱਲ ਕਿੱਥੇ ਆ, ਤੇ ਉਹ ਲੋਕੇਸ਼ਨ ਲਾ ਕੇ ਲਿਆਉਂਦੇ ਆ। ਕਮਾਲ ਹੋ ਗਈ
ਸੁੱਖ ਨਾ ਮੈਂ ਦਿਨੇ ਦਿਮਾਗ ਖਪਾਇਆ ਕਿ ਮੈਂ ਕਿਹਾ ਚੋਹਲਾ ਸਾਹਿਬ ਤੋਂ ਵੱਧ ਤੋਂ ਵੱਧ 4 ਤੋਂ 5 ਕਿਲੋਮੀਟਰ ਆ, ਚੋਹਲਾ ਸਾਹਿਬ ਆ ਜਾਓ ਰਾਜੇ ਕੋਲੇ ਤੇ ਨਾਲ ਹੀ ਆ ਬਿਲਕੁਲ।
ਹੂੰ। ਨਾ ਨਾ, ਰੈਡੀ ਹੋਈ ਆ ਉਹ, ਲੇਟ ਹੋਏ ਨਾ ਜ਼ਿਆਦਾ।
ਤੇ ਉਹ ਸਿੱਧਾ ਹੀ ਗਏ ਆ ਤੇ ਗਏ ਉਹ ਪਿੰਕ ਪਾਲ ਚਾਹ ਲਈ ਆ, ਉਹਦੇ ਪਿੰਡ ਪਹੁੰਚ ਗਏ ਆ।
ਆਹੋ।
ਤੇ ਮੈਂ ਕਿਹਾ ਹੁਣ ਕਿੱਥੇ ਆਂਦੇ ਝਬਾਲ ਆ ਗਏ, ਮੈਂ ਤਗੜੇ ਹੋਏ ਪਹੁੰਚੋ।
ਉਹ ਨਹੀਂ।
ਤੇਲ ਮੰਗਣਾ ਉਹਨਾਂ ਨੇ ਵੱਧ।
ਕੋਈ ਨਹੀਂ, ਤੇਲ ਦੀ ਤੇ ਗੱਲ ਨਹੀਂ ਕੋਈ, ਆਪ ਪਹੁੰਚ ਜਾ।
ਆਹੋ, ਤੇਲ ਉਹਨਾਂ ਦਾ ਬਸ ਬਣ ਗਿਆ ਹੀ ਹੁਣ।
ਪਤਾ ਕੀ ਹੁੰਦਾ, ਸਭ ਤੋਂ ਵੱਡੀ ਗੱਲ ਇਹ ਕਿ ਜਦੋਂ ਬੰਦਾ ਲੇਟ ਤਾਂ ਗੱਡੀ ਬੜੀ ਭਜਾਉਂਦੀ ਹੈ, ਉਹ ਨੁਕਸਾਨ ਵੱਧ ਆ।
ਹਾਂ।
ਕੱਲ ਗੁੱਡੇ ਨੂੰ ਭਜਾ ਕੇ ਸੀਲ ਹੀ ਕਰਾ ਲਈ ਆਪਦੀ ਗੱਡੀ।
ਆਹੋ, ਉਹ ਗਰਮ ਹੋ ਗਈ ਸਾਰੀ ਗੱਡੀ, ਗੁੱਡੇ ਵਾਲੀ ਗੱਲ।
ਖਰਾਬ ਹੋ ਗਈ ਸਾਰੀ।
ਲੇਟ ਤੁਰਿਆ ਤੇ ਉਹ ਗੱਡੀ ਭਜਾਈ ਜਾਂਦੇ।
ਗੁੱਡਾ ਤੁਰਦਾ ਹੀ ਬੜਾ ਲੇਟ ਹੈ ਤੇ।
ਹਲੇ ਆਣਾ ਮੇਰੇ।
ਉਹ ਮੀਰਪੁਰ ਕੀ ਗੱਲਾਂ, ਇੱਕ ਬੰਨੇ ਤੇ ਕਹਿੰਦਾ ਰਹਿੰਦਾ ਮਰ ਗਏ, ਲੁੱਟੇ ਗਏ।
ਮੀਰਪੁਰੀਏ ਦੀਆਂ ਗੱਲਾਂ ਕਾਹਦੀਆਂ ਭਰਾਵਾ। ਮੀਰਪੁਰੀਏ ਨੇ ਚੁੱਕੀ 3 ਲੱਖ ਦੀ ਕਮੇਟੀ।
ਆਹ।
ਹੁਣ ਮੇਰੇ ਨਾਲ ਘੋੜੀ ਦਾ ਸੌਦਾ ਮਾਰਨ ਡਿਆ ਇੱਕ।
ਭਾਨ ਡਿਆ ਸੌਦਾ ਮਨ ਘੋੜੀ ਦਾ।
ਨਹੀਂ, ਤੁਸੀਂ ਕਹਿੰਦੇ 3 ਲੱਖ ਕਮੇਟੀ ਤੇ ਲਿਆਓ।
ਨਹੀਂ ਨਹੀਂ, ਮੈਂ ਤੇ ਭਲਾਵਾ ਜਿਹੜੀ ਮੈਂ ਕਮੇਟੀ ਚੁੱਕੀ, ਮੈਂ ਤੇ ਉਹ ਦੱਸਣ ਡਿਆ ਵੀ ਕਮੇਟੀ ਚੁੱਕੀ ਹੈ,
ਉਹ ਦੱਸਣ ਦਿਆ ਭਾਨ ਕਮੇਟੀ ਉਹ।
ਹਾਂ
ਭਾਵੇਂ ਉਹ ਫੋਨ ਲਵੇ ਭਾਵੇਂ ਬਦਲੇ, ਉਹਦੀ ਮਰਜ਼ੀ ਆ, ਸੇਠ ਦੀ ਆ, ਆਪਾਂ ਕੀ ਕਹਿ ਸਕਦੇ ਹਾਂ।
ਹਾਂ, ਉਹ ਕਮੇਟੀ ਤੋਂ ਫੋਨ ਲਿਆਊਗਾ।
ਤੁਹਾਡੇ ਸਿਰ ਤੋਂ ਲਿਆ ਭਰਾਵਾ, ਤੁਹਾਡੇ ਸਿਰ ਤੋਂ ਲਿਆ ਮੈਂ ਕਮੇਟੀ ਤੋਂ ਕਿੱਥੋਂ ਲੈ ਆਉਣਾ ਵਾ ਤੁਹਾਡੇ ਤੋਂ ਇਸ ਤਰ੍ਹਾਂ ਬਾਹਰ।
ਹੁਣ ਰੱਬ ਜਾਣਦਾ, ਹੁਣ ਮੈਂ ਭਰਾਵਾ ਹੁਣ ਕੀ ਕਵਾਂ, ਕਾਤੇ ਲਿਆ। ਹੁਣ ਮੈਨੂੰ ਤੇ ਭਰਾਵਾ 2021 ਦਾ ਲਿਆ, ਤੇ ਜਿੰਨਾ ਚਿਰ ਇਹਦੇ ਬਾਅਦ
ਹਾਂ।
Welcome ਕਰੋ ਆਪਣ ਕੌਣ ਆ ਗਿਆ?
ਜਲੂਸ ਨਾ ਕੱਢਿਆ, ਮੈਂ ਓਨਾ ਚਿਰ ਇਹਨੂੰ ਵੇਚਣਾ ਨਹੀਂ।
ਭਲਵਾਨ ਜੀ, welcome ਕਰੋ ਤੁਹਾਡੇ ਪਲੇਅਰ ਆ ਗਏ ਰਾਜ ਚਾਲੋ।
ਆ ਮਹਾਰਾਜ ਆ ਗਏ ਕਿਸਾਨੀ ਕਿਜਾਦੀ ਕੋਈ ਗੱਲ ਆ ਝੰਡਾ ਲਾਇਆ ਕਿਸਾਨੀ ਦੇ ਸਾਰੇ
ਆ ਮਹਾਰਾਜ ਮਹਾਰਾਜ।
ਉਧਰ ਉਹਦੇ ਉਂਗਲ ਵੇਖ ਵਿਚਲੇ ਦੀ ਡਬਰੂ ਦੀ।
ਉਧਰ ਆ।
ਨਹੀਂ ਤੇ ਤੁਹਾਨੂੰ ਰਾਹ ਚੱਲਦਾ ਨਹੀਂ ਪਤਾ ਇੱਥੇ ਅਜੇ 2 ਮਹੀਨੇ ਹੋ ਗਏ ਪਹਿਲੋਂ ਖੇਡ ਕੇ ਗਏ।
ਸੁੱਖ, ਤੂੰ ਮੈਨੂੰ ਸਵੇਰੇ ਵੀ ਆਖਣਾ ਵੀ ਉੱਥੇ ਗਿਆ, ਵੇਖ ਲੈ, ਝੂਠ ਨਾ ਮਾਰੀ।
ਬਸ।
ਯਾਰ ਮੈਂ ਤੈਨੂੰ ਆਖਣਾ ਮਾਂ ਚਮਾ ਲੱਗ ਗਿਆ।
ਜਦੋਂ ਗੱਲ ਹੋਈ ਆਪਣੀ ਤੂੰ ਤੂੰ ਆਖਿਆ
ਕੱਲ ਕਮੈਂਟ ਇਹਨਾਂ ਦਾ
ਤੂੰ ਮੈਨੂੰ
ਇੱਥੇ
ਫੇਰ ਆਇਆ ਈ।
ਆਖਿਆ ਇਹ ਤੂੰ ਆਖਣਾ
ਚੋਲਾ ਸਾਹਿਬ ਲੱਗ ਗਿਆ।
ਓਏ, ਕੱਲ ਕਮੈਂਟ ਤੁਹਾਡਾ ਫੇਰ ਆਇਆ ਸੀ।
ਮੈਂ ਪੜਿਆ ਨਹੀਂ ਭਲਵਾਨ ਜੀ।
ਉਹ ਕਹਿੰਦੇ ਪੱਬਾ ਤੇ ਦੂਜਾ ਸੁੱਖ ਬਾਹਰ ਹੀ ਟੀਮ ਜਿੱਤ ਗਈ।
ਮੈਂ ਜਿਤਾਇਆ ਵਾ ਜਿੰਨਾ।
ਅੱਜ ਅੱਜ ਮੇਰੇ ਦਾ ਉਲਟ ਫੇਰ ਕਰ ਦੋ ਇੱਕ ਕਮੈਂਟ ਵਾਲਿਆਂ ਦੇ ਬੰਦਿਆਂ ਦੇ।
ਅੱਜ ਕਰ ਦੋ ਕੰਮ ਇੱਥੋਂ ਭੱਜ ਪੈ।
ਨਹੀਂ ਮੈਂ ਇਹਦੇ ਨਾਲ
ਆ ਨਹੀਂ ਨਹੀਂ, ਅੱਜ ਅੱਜ ਪੈ ਜਾਓ ਨਾ, ਅੱਜ ਕਹੋ ਤੁਸੀਂ ਐਵੇਂ ਕਮੈਂਟ ਕਰਦੇ ਜੇ, ਅੱਜ ਵੇਖੋ ਕੀ ਬਣਦਾ।
ਨਹੀਂ ਨਹੀਂ, ਅੱਜ ਫਿਰ ਆਪਾਂ ਕੋਈ ਨਹੀਂ ਆ ਵੀਡੀਓ ਪਾਉਣੀ ਵਲੌਗ ਚ, ਅੱਜ ਜੱਫੇ ਜੱਫਾ ਲਾਉਣਾ ਆਪਾਂ,
ਓਏ ਕਾਇਮ ਉਹ ਪੱਠਿਆ
ਪੱਕੀ ਗੱਲ ਆ,
ਪੱਕੀ ਗੱਲ।
ਪੱਠਿਆ ਕਾਇਮ ਹੋਇਆ। ਅੱਜ ਮੈਂ ਨਹੀਂ ਆਵਾਜ਼ ਦਿੱਤੀ, ਮੈਂ ਨਹੀਂ ਆਵਾਜ਼ ਦਿੱਤੀ।
ਪਹਿਲੋਂ ਕਮਿਟਮੈਂਟ ਕਰਤੀ ਇਹਨਾਂ ਬੰਦਿਆਂ ਨੇ।
ਜੇ ਨਾ ਲੱਗੂਗੀ, ਜੇ ਨਾ
ਜਿਹਦੇ ਆਵਾਜ਼ ਮੈਂ ਦੂੰ ਆਪ ਦਊਂਗਾ।
ਫਿਰ ਡੀਟ ਨਾ ਕਰਾ ਦੀ।
ਲੱਗਣਗੇ ਜੱਫੇ ਫਿਰ ਬੇਇੱਜ਼ਤੀ ਕਰ ਲਿਓ, ਤੇ ਜੇ ਮੈਂ ਅੱਜ ਲਾ ਤੇ ਫਿਰ ਅੱਜ ਤੋਂ ਬਾਅਦ ਤੁਸੀਂ ਕਮੈਂਟ ਨਹੀਂ ਮਾੜਾ ਕਰਨਾ, ਠੀਕ ਹੈ ਭਾਜੀ?
ਪੱਕੀ ਗੱਲ, ਪੱਕੀ।
ਪੱਕੀ ਗੱਲ ਆ ਨਾ?
ਨਹੀਂ,
ਹਾਂ ਠੀਕ ਆ, ਅੱਜ ਕਾਇਮ ਹੋ ਜਾ।
ਆਪਾਂ ਉਹਦੇ ਕਮੈਂਟਮੈਂਟ ਕਰਕੇ ਜਿਤਾਇਆ ਕਿ ਨਹੀਂ ਜਿਤਾਇਆ?
ਜੇ ਬੰਦੇ ਨੇ- ਕਿੰਨੇ ਜੱਫੇ? ਤਿੰਨ ਤਿੰਨ
ਦੋ ਜਾਂ ਤਿੰਨ ਪੱਕਾ।
ਮੇਰੀ ਗੱਲ ਸੁਣ,
ਦੋ ਜਾਂ ਤਿੰਨ।
ਤਿੰਨ ਤਿੰਨ।
ਨਹੀਂ, ਪਤਾ ਕਰ, ਮੇਰੀ ਗੱਲ ਸੁਣ, ਬੱਬੇ ਦੇ ਗੋਡੀ ਪੈ ਫਿਰ।
ਚੱਲ ਆ ਜਾਓ ਬਟਾ।
ਆਪਾਂ ਕਮੈਂਟਮੈਂਟ ਕਰਕੇ ਜਿਤਾਇਆ ਉਹਦੇ ਨਾਲ, ਨਹੀਂ ਜਿਤਾਇਆ ਤਾਂ ਹਾਂ
ਆਹੋ ਭਲਵਾਨ ਜੀ, ਤੁਸੀਂ ਤੇ ਕਿਹਾ ਸੀ। ਹੂੰ।
ਤੇ ਅੱਜ ਕੀ ਹੋ ਗਿਆ? ਅੱਜ ਵੀ ਕਹਦੇ
ਨਾ।
ਉਹ ਮੈਂ ਨਾ ਅੱਗੇ ਇੱਕ ਵਾਰੀ ਮੈਂ ਕਿਤੇ ਨੂੰ ਨਾ ਭਲਵਾਨ ਜੀ, ਤੁਹਾਨੂੰ ਪਤਾ ਸ਼ਾਇਦ ਉੱਥੇ ਇੱਕ ਵਾਰੀ ਚਾਲ ਖੇਡਿਆ ਤੇ ਪਲੇਅਰ ਵਿੱਚ ਗੋਲੀ ਦੇ ਗਏ।
ਕਿ ਰਸਤਾਂ ਬਸਤਾਂ ਨਹੀਂ ਖਾਣੀਆਂ ਅੱਜ।
ਮੈਂ ਕਿਹਾ ਇੱਕ ਵਾਰੀ ਆਪਾਂ ਨੂੰ ਪਲੇਅਰ ਵੀ ਨਹੀਂ ਆਇਆ ਉੱਥੇ, ਸੈਦੋ ਦੇ ਗਏ ਜਾਂ ਉਹ ਜੀ, ਮੈਂ ਯਾਰ ਮੈਂ ਉਹ ਭਲੇਖੇ ਰਹਿ ਗਿਆ।
ਆਹੋ ਦੱਸਿਆ ਵੀ ਆ, ਮੇਰੇ ਨਾਲ ਗੱਲ ਹੋਈ ਆ। ਵਪਾਰੀ ਦਾ ਮੁੰਡਾ ਵਾ।
ਉੱਥੇ ਵੀ ਭਲਵਾਨ ਜੀ ਖੇਡੇ ਆ ਇੱਕ ਵਾਰੀ ਆਪਾਂ ਚਾਹ ਵਾਲਾ।
ਵੀ ਵੱਜਦਾ ਸਾਨੂੰ ਫਿਕਰ ਆ ਵੀ 9:30 ਵੱਜਦਾ, ਤੇ ਜਦੋਂ ਆਪਾਂ ਪਿੰਡਾਂ ਦੇ ਵਿੱਚ ਮਾਹੌਲ ਹੀ ਖਰਾਬ ਕਰ ਲਿਆ ਤੇ ਕਿਸੇ ਜਵਾਕ ਨੇ ਸਿਹਤ ਕੀ ਬਣਾਉਣੀ ਆ? ਹੁਣ ਆਪਣੇ ਉੱਥੇ ਘਰੇ ਘੱਟੋ ਘੱਟ 50 ਮੁੰਡੇ ਆਉਂਦੇ ਆ, ਤੇ ਜਿਹੜਾ ਜਿਹੜਾ ਮੰਨ ਕੇ ਚਲੋ ਇਹ ਲੀਹ ਤੇ ਚੜ ਗਿਆ, ਇੱਕ ਰਾ ਮਿਹਨਤ ਲਾਉਣ ਲੱਗ ਗਿਆ, ਉਹ ਆਪਦੇ ਸਰੀਰ ਤੇ ਨਹੁੰ ਵੀ ਨਹੀਂ ਵੱਜਣ ਦਿੰਦਾ ਕਿ ਮੈਂ ਅੱਗੇ ਜਾਣਾ, ਮੈਂ ਅੱਗੇ ਜਾਣਾ।
ਹਾਂ, ਨਹੀਂ ਨਹੀਂ, ਸੱਚੀ ਗੱਲ।
ਅੱਗੇ ਪਿੰਡਾਂ ਦੇ ਮਾਹੌਲ ਕੀ ਹੁੰਦੇ? ਲੋਕੀ ਫੁੱਟਬਾਲ ਖੇਡਦੇ, ਕੋਈ ਕੋਈ ਚੀਜ਼ਾਂ, ਛਾਲਾਂ ਮਾਰਦੇ, 100 ਗੱਲਬਾਤ ਕਰਦੇ, ਤੇ ਲੋਕਾਂ ਨੂੰ ਸ਼ੌਂਕ ਹੀ ਪਈ ਸਰੀਰ ਬਣਾਉਣੀ।
ਹਾਂ, ਤਾਂ ਸਭ ਕੁਝ ਹੁੰਦਾ ਹੈ, ਸ਼ੌਂਕ ਬਹੁਤ ਜ਼ਿਆਦਾ, ਸਹੀ ਗੱਲ।
ਤੇ ਨਿੱਕੇ ਨਿੱਕੇ ਬੱਚਿਆਂ ਨੂੰ ਹੁਣ ਹੋਰ ਚੀਜ਼ਾਂ ਦਾ ਹੋ ਗਿਆ ਕਿ ਫੋਨ ਦੇ ਉੱਤੇ ਸਾਰਾ ਵੇਖੀ ਜਾਂਦੇ, ਸੋਸ਼ਲ ਮੀਡੀਆ, ਦੂਜਾ ਤੀਜਾ।
ਇਹ ਬੰਨੇ ਕਰਦਾ ਇੱਕ ਆਪਣੇ ਏਰੀਏ ਚ ਹੋਰ ਵੀ
ਮਾਹੌਲ ਜਿਹੜਾ ਬਣਿਆ ਸੀ ਆਪਣੇ ਤੇ ਹੱਥ ਪਾਈ ਸੀ ਜਿਹੜੀ ਹੁਣ ਦੂਜਾ ਇੰਨਾ ਹੜ੍ਹ ਆਏ ਆ ਤੇ ਲੋਕਾਂ ਨੇ ਵੇਲਾ ਤਸੱਲੀ ਨਹੀਂ ਕਰਾਤੀ ਅਗਰ ਫੜ ਕੇ ਰਾਸ਼ਨ ਵਾਲੀ ਹੈ, ਤੇ ਉਹ ਸੋਸ਼ਲ ਮੀਡੀਆ ਦਾ ਕਰਕੇ ਹੋਇਆ।
ਇਸ ਤਰ੍ਹਾਂ ਹੀ ਗੱਲ। ਹਾਂ, ਨਹੀਂ, ਸਹੀ ਗੱਲ, ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ। ਇਹ ਹੋਇਆ ਸਭ ਕੁਝ ਮੋਬਾਈਲਾਂ ਦੇ ਸਾਰੇ ਤੇ ਹੋਇਆ ਹੋਇਆ ਹੋਇਆ। ਨਹੀਂ, ਉਹ ਤਾਂ ਖਬਰ ਆਉਣੀ ਸੀ ਕਿਸੇ ਨੂੰ ਕੀ ਪਤਾ ਉਹਨੇ ਨਹੀਂ ਪਤਾ ਲੱਗ।
ਤੇ ਜੇ ਆਪਾਂ ਉਦਾਂ ਨਹੀਂ ਤੇ ਪਤਾ ਲੱਗਣਾ ਕਿ ਇਹਨੂੰ ਕੰਧ ਓਹਲੇ ਪ੍ਰਦੇਸ਼ ਹੈ, ਆਪਾਂ ਨੂੰ ਪਤਾ ਲੱਗਣਾ ਏਡੀ ਦੂਰ ਕੀ ਹੁੰਦਾ ਕੀ ਨਹੀਂ ਹੁੰਦਾ ਹੈ।
ਸਹੀ ਗੱਲ ਹੈ, ਸਹੀ ਗੱਲ। ਨਹੀਂ, ਚਲੋ ਜਿਹੜਾ ਚੰਗਾ ਇਸਤੇਮਾਲ ਕਰੇ ਨਾ, ਹਾਂ, ਫੇਰ ਤਾਂ ਕਿ ਸਿਰਾ ਵਾ ਇਹ, ਫੇਰ ਤੇ ਸਿਰਾ ਵਾ।
ਹਾਂ, ਚੰਗਾ ਇਸਤੇਮਾਲ ਹੋਵੇ, ਸੋਸ਼ਲ ਮੀਡੀਆ ਨਾਲ ਦੀ ਰੀਸ ਨਹੀਂ ਹੈਗੀ।
ਤੇ ਜਦੋਂ ਆਪਾਂ ਕਰਦੇ ਆ ਫਿਰ ਉਹੋ ਜਿਹਾ ਕੰਮ ਫਿਰ ਤੁਹਾਨੂੰ ਪਤਾ ਹੀ ਆ ਫਿਰ।
ਪਰ ਹੁਣ
ਮਾੜੇ ਦਾ ਤੇ ਮਾੜਾ ਨਤੀਜਾ, ਜੇ ਚੰਗਾ ਕਰਾਂ ਤੇ ਚੰਗਾ।
ਨਹੀਂ, ਹੁਣ ਆ ਡੰਡ ਲੱਥ ਗਈ, AI ਜੀ ਆ ਗਏ ਨਾ। ਹੁਣ ਕੱਲ ਦਰਬਾਰ ਸਾਹਿਬ ਦਾ ਵੀ ਆਉਂਦੇ ਆ, ਉੱਥੇ ਵੀ ਬੇਅਦਬੀ ਕਰਨ ਦਾ ਨਾ, ਗਲਤ ਗੱਲ ਕਰਨ ਦਾ ਯਾਰ।
ਆਹੋ ਭਲਵਾਨ ਜੀ, ਉਹ ਜ਼ਿਆਦਾ ਕਰਤੀਆਂ ਕਿਸੇ ਨੇ।
ਉਹ ਤੇ ਬਾਹਲਾ ਜ਼ਿਆਦਾ ਕੰਮ ਖਰਾਬ ਕੀਤਾ ਯਾਰ। ਉਹ ਵੀਡੀਓ ਵੇਖ ਕੇ ਰੋਣ ਆ ਗਿਆ ਭੈਣ ਰਾਤੀ ਯਾਰ।
ਇਸ ਤਰ੍ਹਾਂ ਹੀ ਗੱਲ ਇਹ ਬਹੁਤ ਮਾੜਾ।
ਦਰਬਾਰ ਸਾਹਿਬ ਵਾਲੀ ਯਾਰ।
ਆਹੋ, ਇੱਕ
ਕੀ ਹੋਇਆ?
ਉਹਨੂੰ ਦੱਸਣ ਵਾਲੇ ਹੈਗਾ ਹੀ ਨਹੀਂ ਹੈ ਕਿ ਉਹ ਇੱਕ ਐਪ ਆ ਬਾਪੂ ਜੀ, ਉਹਨਾਂ ਐਪ ਦੇ ਨਾਲ ਆਪਾਂ ਵੀ ਜਿੱਡਾ ਮਰਜ਼ੀ ਗੰਦੇ ਤੋਂ ਗੰਦਾ ਕੰਮ ਕਰ ਸਕਦੇ ਆ, ਤੇ ਉਹ ਆਪਾਂ ਤੇ ਬੋਲ ਹੀ ਨਹੀਂ ਸਕਦੇ ਜੋ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਉਹਨਾਂ ਕੀਤਾ।
ਹੂੰ ਕਰ ਦਿੰਦੇ ਕਰ। ਸੱਚੀ ਗੱਲ ਵਾ, ਉਹ ਸਾਡੇ 2000 3
ਉਹਨਾਂ ਨੇ
ਆਹੋ, ਉਹ ਤੇ ਮੈਂ ਕਹਿੰਦਾ ਵੀ AI ਦੇ ਨਾਲ ਬਣਾ ਕੇ ਤੇ ਉਹ ਮੈਂ ਮੂੰਹ ਸ਼ਬਦ ਹੀ ਨਹੀਂ ਬੋਲ ਸਕਦਾ।
ਸਾਡੇ ਕਾ ਹੋ ਗਏ ਤੇਰੇ ਕਿਰਾ ਦੇ। ਹਾਂ, ਆਹ ਨਹੀਂ, ਮੈਂ ਵੀ ਵੇਖਿਆ, ਵੇਖਿਆ।
ਹਾਂ ਹਾਂ,
ਪਰ ਉਹਨੂੰ ਢੋਈ ਨਹੀਂ ਮਿਲਣੀ ਜਿਹੜਾ ਇਹ ਕੰਮ ਕਰਦਾ।
ਪਰ ਜੈਦਰ ਵੇਖ ਗੱਲ ਸੁਣ, ਉਹਦੀ ਢੋਈ ਦਾ ਆਪਾਂ ਨੂੰ ਕੀ ਆ, ਮਿਲੇ ਚਾਹੇ ਨਾ ਮਿਲੇ, ਆਪਾਂ ਨੂੰ ਕਿੱਡੀ ਹਾਨੀਕਾਰ ਵਾ, ਸਿੱਖਾਂ ਵਾਸਤੇ ਕਿੱਡੀ ਮਾੜੀ ਚੀਜ਼ ਆਊ।
ਹੁਣ ਕੀ ਪਤਾ ਕਿਹੜਾ ਬੰਦਾ ਕੌਣ ਕਿੰਨੇ ਨਹੀਂ ਕੀਤਾ। ਹਾਂ ਹਾਂ, ਆਪਣੇ ਵਾਸਤੇ ਤੇ ਸਿੱਖਾਂ ਵਾਸਤੇ ਉਹ ਇਕੱਲਾ ਆਪਣੇ ਧਰਮ ਦੇ ਨਾਲ ਛੇੜਛਾੜ ਨਹੀਂ ਹੋਈ, ਹੋਰ ਵੀ ਧਰਮਾਂ ਦੇ ਨਾਲ ਉਹਨਾਂ ਕੀਤੀ ਏਦਾਂ।
ਚਲੋ ਕੋਈ ਵੀ ਧਰਮ, ਸਾਰੇ ਇੱਕ ਹੀ ਆ।
ਹਾਂ।
ਜਿਹਦਾ ਧਰਮ ਹਰ ਕਿਤੇ ਇੱਕ ਧਰਮ ਆ।
ਪਹਿਲਾਂ ਦਰਬਾਰ ਸਾਹਿਬ ਅਜੇ ਇੰਨੀ ਸਿਕਿਉਰਿਟੀ ਗੁਰੂ ਇੰਨਾ
ਨਹੀਂ ਨਹੀਂ, ਸਿਕਿਉਰਿਟੀ ਦਾ ਭਲਾ ਕੀ ਚੱਕਰ ਕੀ ਆ, ਵੇਖੋ ਉਹ ਤੇ ਐਪ ਆ, ਉਹ ਤੇ ਕੀਤਾ ਜਿੱਥੇ ਬਹਿ ਕੇ ਕੰਪਿਊਟਰ ਤੇ ਕਰੀ ਜਾਂਦੇ ਆ, ਉਹ ਕਿਹੜਾ ਉੱਥੇ ਆ ਕੇ ਉਹਨੇ
ਹੈ ਪਿਆ ਸਿਕਿਉਰਿਟੀ ਥੋੜਾ ਕੀਤਾ ਵਾ। ਉਹ ਦਿਨ ਜਿਸ ਤਰ੍ਹਾਂ ਇੱਥੋਂ ਬਾਹਰ ਕਰੀ
ਉਹ ਤਾਂ
ਕੀਤਾ।
ਜਾਣਾ, ਸਭ ਕੁਝ ਕਰੀ ਜਾਣਾ।
ਗੱਲ ਹੈ, ਪਰ ਇਹਨਾਂ ਕੋ ਫੜ ਤਾਂ ਸਕਦੇ ਨਾ, ਕਰ ਤਾਂ ਸਕਦੇ ਆ ਨਾ ਇਹ ਚੀਜ਼ ਨਹੀਂ।
ਉਹ AI ਨੂੰ ਕਿੱਥੇ ਫੜ ਲਾਂਗੇ ਆਪਾਂ, ਇਹ ਤਾਂ ਨਹੀਂ ਫੜਿਆ
ਲੈ ਔਖਾ ਫੜਨਾ ਵਾ।
ਉਹ ਕਿੰਨੇ ਅੱਗੇ।
ਜਾਣਾ। ਮੋਈ ਖੇਡ ਕੇ ਤੇ ਉਹ ਤੈਨੂੰ ਪਤਾ ਹੁਣ ਥੱਕੇ ਥੁੱਕੇ ਹੋਈਦਾ, ਆਪਣੀ ਤੋਰ ਜੀ ਕਿੱਦਾਂ ਦੀ ਹੋਈ ਹੁੰਦੀ। ਮੈਂ ਤੇ ਉਦਾਂ ਹੀ ਤੁਰਦਾ ਆਇਆ ਜੇ। ਕਹਿੰਦਾ ਭਲਵਾਨਾ ਇੱਥੇ ਕਿੱਦਾਂ ਤੁਰਦਾ, ਮੈਚ ਕਿੱਦਾਂ ਤੁਰਦੇ ਹੋਗੇ? ਮੈਂ ਮੈਚ ਸਾਡੀਆਂ ਸਪੀਟਾਂ ਵੇਖੀ ਤੂੰ।
ਹੈਲੋ।
ਮੈਂ ਆਮ ਜ਼ਿੰਦਗੀ 'ਚ ਅਸੀਂ ਏਦਾਂ ਹੀ ਤੁਰਦੇ ਆ। ਕੁੜੀ ਹਵਾ ਅੰਗ ਪੈਰ ਤੇ ਇਕੱਠੇ ਕਰਕੇ ਤੁਰਨਾ ਪੈਂਦਾ।
ਹਾਂਜੀ ਹਾਂਜੀ ਵੀਰੇ।
ਉਹ ਤਾਂ ਰੱਬ ਸਹਾਰੇ ਹੀ ਆ, ਆਪਾਂ ਜਦੋਂ ਮੈਚ ਜਿਹਾ ਹੁੰਦਾ ਨਾ ਉਦੋਂ ਜੋਸ਼ ਜਿਹਾ ਆ ਜਾਂਦਾ ਰੱਬ ਵੱਲੋਂ ਹੀ, ਹਨਾ?
ਆਹ ਤੁਰ ਵੀਰ ਜੀ, ਤੁਰਨਾ ਤੁਰ ਪਿਆ।
ਹੈਂ,
ਹਾਂ, ਫੋਨ ਆਉਂਦਾ ਭਲਵਾਨ ਜੀ।
ਚਲੋ ਮੈਂ ਤਾਂ ਰੈਡੀ ਆ।
ਉਹ ਮੈਨੂੰ ਚੇਤਾ ਆਉਂਦਾ ਨੰਬਰ ਮੈਂ ਦੱਸਿਆ ਵੀ ਗੁਰੂਆ।
ਗਰਮ ਬਾਅਦ ਚ ਹੁੰਨਾ ਜਾ ਕੇ। ਅੱਜ ਬਾਹਰੋਂ ਬੰਦਾ ਫੋਨ ਕਰਨ ਕਹਿੰਦਾ ਲੱਗਦਾ ਕਿਉਂ ਨਹੀਂ ਹੁੰਦਾ? ਮੈਂ ਹੁਣ ਕੀ ਤੈਨੂੰ ਅੱਜ ਲੱਗ ਗਿਆ ਕਰ। ਬਾਹਾਂ ਭਲਾ ਕੀ ਚੱਕਰ ਹੁੰਦਾ, ਕਈ ਵਾਰ ਆਪਾਂ ਨਾ ਪਹਿਲੀਆਂ ਦੋ ਆਪਾਂ ਜੀ ਨਹੀਂ ਕਰਦਾ ਲੱਗਣ ਨੂੰ, ਲੱਗ ਲਾ ਗੁੱਸਾ ਜਿਹਾ ਖਾ ਕੇ ਭਾਜੂ ਭਾਜੇ ਲੱਗ ਜਾ, ਫਿਰ ਸਰੀਰ ਖੁੱਲ ਜਾਂਦਾ। ਜਦੋਂ ਤੂੰ ਖੋਲਦਾ ਨਹੀਂ ਸਰੀਰ ਨੂੰ, ਤੂੰ ਲੱਗਿਆ ਕਰ।
ਸਿਆ ਭਲਵਾਨ ਜੀ।
ਸੱਚ ਜਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪਾਣੀ ਦੇ ਮੇਰੇ ਬਾਬਾ।